ਕੀ ਚਲੋ ਚਾਲ, ਏਕ ਧਿਆਨਾ ਏਕ ਮੈਂ ਕਰ ਤੂੰ ਜੇ ਸੰਭਾਲ। ਕਾਰਨ ਕਰਤੇ ਅੰਤ ਨਾ ਤਿਸ ਕੀ ਪ੍ਰੀਤ ਨਿਹਾਲ। ਪੂਰਾ ਸਤਿਗੁਰ ਮਿਲਤੈ ਪ੍ਰਾਪਤ ਹੋਵੇ ਕਾਲ। ਵਸਤ ਨਾਮ ਪ੍ਰਾਪਤੇ ਹਿਰਦੇ ਕਰ ਲੈ ਥਾਲ। ਸ਼ੋਭਾ ਪਾਵੇ ਦੇਹ ਮੇ ਕਹਿ ਰਵਿਦਾਸ ਵਿਸਾਲ। ਕੁਦਰਤ ਕੌਣ ਵਿਚਾਰੈ ਕੋਈ ਨ ਜਾਣੇ ਪੇਤ। ਸਰਬੀ ਸ਼ਕਤੀਮਾਨ ਗੁਰ ਭੂਲੇ ਮਨ ਲੈ ਚੇਤ। ਗੁਰ ਬਿਨ ਆਦ ਬਿਆਦ ਮੈਂ ਤੀਨੋਂ ਤਾਪ ਜਰੇਤ। ਗੁਰੂ ਗੋਬਿੰਦ ਪ੍ਰਤਾਪ ਸੇ ਹੋ ਜਾ ਸਰਬ ਸੇਤ। ਨਾਮ ਲਿਏ ਅਗ ਜਾਏਂਗੇ ਪਾਪਾਂ ਮੂਲ ਹਰੇਤ। ਜਨ ਰਵਿਦਾਸ ਅਧੀਨ ਹੋ ਕਰੋ ਸੁਆਮੀ ਹੇਤ। ਤਿਸ ਬਿਨ ਦੂਸਰੇ ਅਵਰ ਨਾ ਨਿਰੰਕਾਰ ਕੋ ਦੇਖ। ਅਮਰ ਅਜਰ ਭਰਪੂਰ ਗੁਰ ਘਟ ਘਟ ਮਾਏ ਸੁਲੇਖ। ਨਿਰੰਕਾਰ ਸਸ ਦੀਪ ਸੋਇ ਸਾਹਿਬ ਸਰਬ ਸ਼ੇਸ। ਸ਼ਰਧਾ ਸੇ ਪ੍ਰੀਤਮ ਮਿਲੇ ਪਾਵ ਸਰਬੀ ਪੇਖ। ਤਾਪ ਤਪੇ ਮਨ ਮਾਰ ਕੇ ਹੋ ਜਾਤੈ ਸੀਵ। ਉਦਾਸ ਰਹੇ ਸੰਸਾਰ ਮੇ ਬਹੁ ਬੇਨਤੀ ਜੀਵ। ਆਤਮ ਦੇਰ ਬਸਾਇਆ ਹਿਰਦੇ ਮੇ ਕਰਵਾਸ। ਜਗ ਮੇ ਆਇਆ ਸਫਲ ਹੈ ਕਹਿਤ ਭਇਓ ਰਵਿਦਾਸ। ਨਾਮ ਤਨੀ ਕਾ ਸਦਾ ਗੁਰਦੇਵ ਰਖ ਮਨ ਟੇਕ। ਅੰਤਰ ਤਰੀ ਧਿਆਨ ਤੂੰ ਵਿਰਤ ਕੋ ਕਰੇ ਮਨ ਟੇਕ। ਅੰਤਰ ਤਰੀ ਧਿਆਨ ਤੂੰ ਵਿਰਤ ਕੋ ਕਰੇ ਏਕ। ਅੰਤ ਕਰਨ ਸੁਧਾਰ ਕੇ ਸੋਹੰਗ ਮਨ ਕਰੋ ਪਾਠ। ਸਤਿਗੁਰ ਕੀ ਦਰਗਾਹ ਮੈਂ ਸੁੰਦਰ ਹੋਵੇ ਟਾਟ। ਗੁਰ ਕੀ ਕਿਆ ਉਪਮਾ ਕਤੋ ਅਦਭੁਤ ਲੀਲਾ ਰੀਤ। ਪ੍ਰੇਮ ਵਿਚੋਰਾ ਨਾਜਰੇ ਮੀ ਸਮਾਨੈ ਪ੍ਰੀਤ। ਓ ਅੰਗ ਓੰਗ ਧਿਆਨ ਤਰ ਸੋਹੰਗ ਭੇਦ ਵਿਚਾਰ। ਤਤ ਰੂਪ ਜਨਮਨਾ ਕਹਿ ਰਵਿਦਾਸ ਅਚਾਰ। ਦੁਰਮਤ ਕਾ ਤਿਆਗਨ ਕਰੋ ਲੇਹੋ ਗੁਰਮਤਿ ਖੋਜ। ਕੋਟਣ ਕੀ ਸੰਗਤ ਜੋ ਕਿਉ ਸਿਰ ਪਰ ਉਠਾਉ ਬੋਝ। ਗੁਰ ਸ਼ਰਨ ਮੇ ਮਨ ਲਾਗੇ ਛੂਟੇ ਮਾਇਆ ਬੰਦ। ਆਗੇ ਮੁਸ਼ਕਲ ਨਾ ਬਣੇ ਹੋਏ ਨਾਮ ਸੰਬੰਧ। ਝੂਠ ਬੋਲ ਝੂਠਾ ਬਣੇ ਝੂਠ ਤਿਆਗੋ ਗੈਲ। ਜਨ ਰਵਿਦਾਸ ਵਿਚਾਰਿਆ ਗਲੀ ਗਲੀ ਕਰ ਸੈਲ। ਭਗਵਾਨ ਆਤਮ ਦੇਵ ਕਾ ਕਰੋ ਮਨ ਆਪਣੇ ਜਾਪ। ਨਾਮ ਵਡਾਈ ਮਨਨ ਕਰ ਸਭ ਤਾਪਨ ਸਿਰ ਤਾਪ। ਗਤ ਰੀਤ ਨਾ ਕਹਿ ਸਕੋ ਜੋ ਮਾਨੇ ਗੁਰਬਾਕ। ਕਾਗਜ਼ ਮਿਲੇ ਨਾ ਪ੍ਰੇਮ ਕੋ ਕਲਮ ਲਿਖੇ ਨਹੀਂ ਸਾਕ। ਬੈਠ ਵਿਚਾਰੋ ਮਨ ਵਿਖੇ ਸਤਿਗੁਰ ਧਿਆਨ ਲਗਾਏ। ਸੰਗਤ ਕਾ ਫਲ ਪਾਵੈ ਪਾਪ ਨਰੰਚ ਕਲਾਏ। ਬਾਣੀ ਰਟੋ ਗੁਰ ਗੁਰ ਸਦਾ ਅੰਤਰ ਲੈ ਸੁਖ ਪਾਸ। ਮਾਰਗ ਭਾਵ ਤਲਾਬ ਹੋ ਕਹਿਤ ਸਤੇ ਰਵਿਦਾਸ।